ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁੰਨਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 15 ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਵੀ ਇਸ ਦਿਨ ਮਨਾਇਆ ਜਾਵੇਗਾ। ਸੋ ਇਸ ਦਿਨ ਨੂੰ ਸਮਰਪਿਤ ਜੇਕਰ ਤੁਸੀਂ ਇਸ ਦਿਨ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਬੈਠ ਕੇ ਦੋ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਬਣੀ ਰਹੇ। ਤੁਸੀਂ ਹਮੇਸ਼ਾ ਹੀ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓ, ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਪੁੰਨਿਆ ਨੂੰ ਸਮਰਪਿਤ ਰੋਜ਼ਾਨਾ ਹੀ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਇਹ ਦੋ ਕੰਮ ਕਰ ਲੈਂਦੇ ਹੋ ਤਾਂ ਵੇਖਣਾ ਕਿ ਤੁਹਾਡੀ ਕਿਸਮਤ ਦੇ ਹੁਣ ਬੰਦ ਦਰਵਾਜ਼ੇ ਵੀ ਖੁੱਲ ਜਾਣਗੇ। ਭਾਵ ਕਿ ਤੁਹਾਡੇ ਮਾੜੇ ਕਰਮ, ਮਾੜੀ ਕਿਸਮਤ ਵੀ ਚੰਗੇ ਸਮੇਂ ਦੇ ਵਿੱਚ ਤਬਦੀਲ ਹੋ ਜਾਵੇਗੀ। ਤਾਂ ਉਹ ਕਿਹੜੇ ਦੋ ਕੰਮ ਹਨ ਜੀ ਤੇ ਕਿੰਜ ਕਰਨੇ ਹਨ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਕਦੇ ਵੀ ਅੱਧੀ ਤੇ ਅਧੂਰੀ ਗੱਲ ਦੀ ਸਮਝ ਨਹੀਂ ਆਉਂਦੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ ਅਤੇ ਗੁਰੂ ਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਕਿ ਜੇਕਰ ਇਹ ਦੋ ਕੰਮ ਅਸੀਂ ਸਮਝ ਲਏ ਜਾਂ ਕਰਨੇ ਸ਼ੁਰੂ ਕਰ ਦਿੱਤੇ ਤਾਂ ਵੇਖਣਾ ਕਿ ਕੁਝ ਹੀ ਦਿਨਾਂ ਵਿੱਚ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਹੀ ਬਦਲ ਜਾਵੇਗੀ। ਸਾਡੇ ਉੱਤੇ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਵੇਖਣਾ ਸਾਡੀਆਂ ਸਾਰੀਆਂ ਹੀ ਕਮੀਆਂ ਦੂਰ ਹੋ ਜਾਣਗੀਆਂ। ਅਸੀਂ ਧਨ ਪੱਖੋਂ, ਮਨ ਪੱਖੋਂ ਤੇ ਹਰ ਪੱਖੋਂ ਹੀ ਮਜ਼ਬੂਤ ਹੋ ਜਾਵਾਂਗੇ। ਸਾਨੂੰ ਮਾਨ ਸਨਮਾਨ ਵੀ ਮਿਲ ਜਾਵੇਗਾ। ਤੇ ਉਹ ਕਿਹੜੇ ਦੋ ਕੰਮ ਹਨ ਜੋ ਗੁਰੂ ਘਰ ਜਾਂਦੇ ਸਮੇਂ ਜਾਂ ਗੁਰੂ ਘਰ ਪਹੁੰਚ ਕੇ ਸਾਨੂੰ ਕਰਨੇ ਬੜੇ ਜ਼ਰੂਰੀ ਹਨ? ਜੇਕਰ ਗੁਰੂ ਦੇ ਸਨਮੁਖ ਹੋ ਕੇ ਅਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੇ ਪਰਮਾਤਮਾ ਜੀ ਸਾਡੇ ਉੱਤੇ ਹਮੇਸ਼ਾ ਦੇ ਲਈ ਮਿਹਰ ਕਰਨਗੇ। ਵੇਖੋ ਜੀ ਸਾਧ ਸੰਗਤ ਜੀ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਹਨ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੇਕਰ ਅਸੀਂ ਦਰਸ਼ਨ ਕਰ ਲਏ ਤਾਂ ਸਮਝ ਲਓ ਕਿ ਦਸਾਂ ਹੀ ਪਾਤਸ਼ਾਹੀਆਂ ਦੇ ਦਰਸ਼ਨ ਹੋ ਗਏ ਹਨ। ਜੇ ਗੁਰਬਾਣੀ ਨੂੰ ਪੜ੍ਹ ਲਿਆ, ਗੁਰਬਾਣੀ ਤੋਂ ਗਿਆਨ ਹਾਸਿਲ ਕਰ ਲਿਆ ਤਾਂ ਸਮਝ ਲੈਣਾ ਕਿ ਦਸਾਂ ਪਾਤਸ਼ਾਹੀਆਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਉੱਤੇ ਹਮੇਸ਼ਾ ਦੇ ਲਈ ਬਣ ਜਾਵੇਗਾ। ਇਸ ਕਰਕੇ ਆਪਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ ਤਾਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਣੇ ਹਨ। ਇਹ ਦੋ ਕੰਮ ਸਾਂਝੇ ਕਰਨ ਤੋਂ ਪਹਿਲਾਂ ਕੁਝ ਬੇਨਤੀਆਂ। ਇਹ ਜੋ ਦੋ ਕੰਮ ਸਾਂਝੇ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ, ਆਪਾਂ ਹਮੇਸ਼ਾ ਹੀ ਇਸ ਬਾਰੇ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਪਹਿਲੇ ਕਿ ਜਦ ਵੀ ਅਸੀਂ ਗੁਰੂ ਘਰੇ ਜਾਣਾ ਹੈ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਘਰ ਤੋਂ ਹੀ ਜੁੜਿਆ ਹੋਣਾ ਚਾਹੀਦਾ ਹੈ ਅਤੇ ਘਰ ਤੋਂ ਹੀ ਅਸੀਂ ਪਰਮਾਤਮਾ ਦਾ ਨਾਮ ਸਿਮਰਦਿਆਂ ਹੋਇਆਂ ਜਾਣਾ ਹੈ। ਇਹ ਨਹੀਂ ਕਿ ਅਸੀਂ ਗੁਰੂ ਘਰ ਤਾਂ ਜਾ ਰਹੇ ਹਾਂ, ਪਰ ਜਾਂਦੇ ਸਮੇਂ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਹਾਂ, ਕਿਸੇ ਦੇ ਨਾਲ ਰਸਤੇ ਵਿੱਚ ਮਿਲ ਕੇ ਕਿਸੇ ਦੀ ਨਿੰਦਿਆ ਚੁਗਲੀ ਕਰ ਰਹੇ ਹਾਂ, ਕਿਸੇ ਦੀ ਬੁਰਾਈ ਮਨ ਵਿੱਚ ਹੀ ਕਰੀ ਜਾ ਰਹੇ ਹਾਂ, ਜਾਂ ਫਿਰ ਇਸ ਦੁਨੀਆ ਦੀ ਚਕਾਚੌਂਧ ਨੂੰ ਵੇਖਦਿਆਂ ਹੋਇਆਂ ਘਰੋਂ ਤੁਰਦੇ ਸਮੇਂ ਤੋਂ ਲੈ ਕੇ ਹੀ ਗੁਰੂ ਘਰ ਜਾਂਦੇ ਸਮੇਂ ਤੱਕ ਸਾਡਾ ਮਨ ਗੁਰੂ ਚਰਨਾਂ ਦੇ ਵਿੱਚ ਨਹੀਂ ਜੁੜਿਆ ਹੁੰਦਾ। ਅਸੀਂ ਚਕਾਚੌਂਧ ਨੂੰ ਵੇਖ ਕੇ ਸੋਚਦੇ ਹਾਂ ਕਿ ਇਹ ਪਤਾ ਨਹੀਂ ਕਿਹੜੇ ਕੰਮ ਕਰ ਰਿਹਾ ਹੈ, ਜਿਸ ਦੇ ਨਾਲ ਇਸ ਦੇ ਘਰ ਪਰਿਵਾਰ ਵਿੱਚ ਇੰਨੀ ਖੁਸ਼ੀ ਹੈ। ਸੋ ਇਸ ਤਰ੍ਹਾਂ ਦੇ ਕੰਮ ਕਦੇ ਵੀ ਆਪਣੇ ਮਨ ਵਿੱਚ ਨਹੀਂ ਰੱਖਣੇ, ਈਰਖਾ ਤੋਂ ਦੂਰ ਰਹਿਣਾ ਹੈ। ਆਪਣੇ ਮਨ ਨੂੰ ਗੁਰੂ ਘਰ ਜਾਂਦੇ ਸਮੇਂ ਘਰ ਤੋਂ ਹੀ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਲੈਣਾ ਹੈ। ਜੇਕਰ ਪਰਮਾਤਮਾ ਦੇ ਚਰਨਾਂ ਨਾਲ ਮਨ ਤਾਂ ਹੀ ਜੁੜੇਗਾ ਜਦੋਂ ਅਸੀਂ ਗੁਰਬਾਣੀ ਦਾ ਕੋਈ ਸ਼ਬਦ ਜਾਂ ਪਾਠ ਕਰਦੇ ਹੋਏ ਰਸਤੇ ਵਿੱਚ ਜਾਵਾਂਗੇ, ਤਾਂ ਸਾਨੂੰ ਜਾਂਦੇ ਸਮੇਂ ਅਸੀਂ ਜੇਕਰ ਮੂਲ ਮੰਤਰ ਦਾ ਪਾਠ ਵੀ ਕਰ ਸਕਦੇ ਹਾਂ, ਉਹ ਵੀ ਸਾਡੇ ਲਈ ਬੜਾ ਵਧੀਆ ਸਾਬਿਤ ਹੋ ਜਾਵੇਗਾ। ਵਾਹਿਗੁਰੂ ਜੀ ਦਾ ਸਿਮਰਨ ਵੀ ਕਰ ਸਕਦੇ ਹਾਂ, ਕਿਸੇ ਪਾਤਸ਼ਾਹੀ ਦਾ ਨਾਮ ਵੀ ਸਿਮਰ ਸਕਦੇ ਹਾਂ, ਜਾਂ ਫਿਰ ਗੁਰਬਾਣੀ ਦਾ ਕੋਈ ਪਾਠ ਵੀ ਕਰ ਸਕਦੇ ਹਾਂ। ਇਸ ਨਾਲ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਅਸੀਂ ਕਿਸੇ ਦੀ ਨਿੰਦਿਆ ਚੁਗਲੀ ਤੋਂ ਬਚ ਜਾਵਾਂਗੇ। ਆਪਣੇ ਲਈ ਜੋ ਵੀ ਅਸੀਂ ਪਾਪ ਕਮਾ ਰਹੇ ਸੀ ਉਸ ਤੋਂ ਵੀ ਬਚ ਜਾਵਾਂਗੇ। ਕਿਉਂਕਿ ਵੇਖੋ ਜੀ, ਗੁਰੂ ਘਰੇ ਜਾਣ ਦਾ ਮਤਲਬ ਹੈ ਕਿ ਅਸੀਂ ਗੁਰੂ ਘਰ ਕੁਝ ਕਮਾਉਣ ਜਾ ਰਹੇ ਹਾਂ, ਕੁਝ ਹਾਸਲ ਕਰਨ ਜਾ ਰਹੇ ਹਾਂ, ਆਪਣੇ ਗੁਰੂ ਦੀ ਵਡਿਆਈ ਕਰਨ ਦੇ ਲਈ ਜਾ ਰਹੇ ਸੀ। ਇਹ ਨਹੀਂ ਕਿ ਗੁਰੂ ਘਰੇ ਗਏ ਸੀ ਕੁਝ ਲੈਣ, ਪਰ ਸਭ ਕੁਝ ਗਵਾ ਕੇ ਆ ਗਏ ਹਾਂ। ਮਹਾਂਪੁਰਖ ਜੀ ਆਖਦੇ ਹਨ ਕਿ 2.5 ਘੰਟੇ ਦਾ ਕੀਤਾ ਹੋਇਆ ਨਿਤਨੇਮ ਵੀ ਸਾਨੂੰ ਬੜਾ ਫਲ ਪ੍ਰਾਪਤ ਹੁੰਦਾ ਹੈ, ਪਰ ਜੇਕਰ ਅਸੀਂ 2.5 ਘੰਟੇ ਦੇ ਨਿਤਨੇਮ ਤੋਂ ਬਾਅਦ ਕਿਸੇ ਦੀ 1-2 ਮਿੰਟ ਵੀ ਨਿੰਦਿਆ ਚੁਗਲੀ ਕਰ ਲਈ, ਤਾਂ ਸਾਡਾ ਕੀਤਾ ਹੋਇਆ 2-2.5 ਘੰਟੇ ਦਾ ਪਾਠ ਵਿਅਰਥ ਹੋ ਜਾਵੇਗਾ। ਜੇਕਰ ਅਸੀਂ ਇਹੋ ਜਿਹੇ ਕੰਮ ਕਰਾਂਗੇ, ਭਾਵ ਕਿ ਕਿਸੇ ਦੀ ਨਿੰਦਿਆ ਚੁਗਲੀ ਕਰਾਂਗੇ, ਕਿਸੇ ਦੀ ਬੁਰਾਈ ਕਰਾਂਗੇ, ਤਾਂ ਫਿਰ ਜੋ ਅਸੀਂ ਚੰਗੇ ਕਰਮ ਕੀਤੇ ਸਨ ਉਹ ਚੰਗੇ ਕਰਮ ਹੀ ਸਾਡੇ ਕਰਮ ਬਣੇ ਰਹਿਣਗੇ। ਸਾਡੇ ਮਾੜੇ ਕਰਮ ਸਾਡੇ ਅੱਗੇ ਆ ਜਾਣੇ ਹਨ। ਨਹੀਂ ਤਾਂ ਜਿਵੇਂ ਮੰਨ ਲਓ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਹਾਂ, ਸਾਡਾ ਫਿਰ ਚੰਗਾ ਕਰਮ ਬਣ ਜਾਂਦਾ ਹੈ। ਜੇਕਰ ਕਿਸੇ ਜ਼ਰੂਰਤਮੰਦ, ਕਿਸੇ ਲੋੜਵੰਦ ਦੀ ਅਸੀਂ ਮਦਦ ਕਰਦੇ ਹਾਂ, ਉਹ ਵੀ ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਤਾਂ ਜੇਕਰ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਕਿਸੇ ਦੀ ਵੀ ਬੁਰਾਈ ਕਰਦੇ ਹਾਂ, ਕਿਸੇ ਬਾਰੇ ਮਾੜਾ ਸੋਚਦੇ ਵੀ ਹਾਂ, ਤਾਂ ਫਿਰ ਇਹ ਚੰਗੇ ਕਰਮ ਹੀ ਫਿਰ ਸਾਡੇ ਸਾਰੇ ਨਸ਼ਟ ਹੋ ਜਾਂਦੇ ਹਨ। ਇਸ ਲਈ ਇਹਨਾਂ ਕੰਮਾਂ ਤੋਂ ਬਚਣਾ ਹੈ, ਕਿਉਂਕਿ ਇਹ ਕੰਮ ਸਾਡੀ ਕੀਤੀ ਹੋਈ ਕਮਾਈ ਨੂੰ ਨਸ਼ਟ ਕਰਦੇ ਹਨ। ਤਾਂ ਗੁਰੂ ਘਰੇ ਜਾਣਾ ਹੈ, ਗੁਰਬਾਣੀ ਦਾ ਜਾਪ ਕਰਦਿਆਂ ਹੀ ਜਾਣਾ ਹੈ, ਮਨ ਗੁਰੂ ਦੇ ਚਰਨਾਂ ਵਿੱਚ ਜੋੜ ਕੇ ਜਾਣਾ ਹੈ, ਤਾਂ ਸਾਡੇ ਉੱਤੇ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹੋ ਜਾਵੇਗੀ।
ਨਿੰਦਿਆ ਚੁਗਲੀ ਤਾਂ ਸਾਨੂੰ ਕਿਸੇ ਵੀ ਸਮੇਂ ਤੋਂ ਗੁਰਬਾਣੀ ਦੇ ਵਿੱਚ ਕਰਨ ਤੋਂ ਵਰਜਿਆ ਗਿਆ ਹੈ, ਪਰ ਜੇਕਰ ਅਸੀਂ ਗੁਰੂ ਘਰ ਵਿੱਚ ਜਾਂਦੇ ਹੋਏ ਵੀ ਇਹ ਕੰਮ ਕਰਦੇ ਹਾਂ ਤਾਂ ਫਿਰ ਸਾਨੂੰ ਕਿਤੇ ਵੀ ਢੋਈ ਨਹੀਂ ਮਿਲ ਸਕਦੀ। ਇਹ ਕੰਮ ਆਪਣਾ ਨਾ ਹੀ ਦਿਨ ਵਿੱਚ ਵਿਚਰਦਿਆਂ ਹੋਇਆਂ ਕਰਨਾ ਹੈ, ਪਰ ਕਿਸੇ ਵੇਲੇ ਵੀ ਇਸ ਕੰਮ ਨੂੰ ਕਰਨ ਤੋਂ ਮਨਾ ਹੀ ਕੀਤਾ ਗਿਆ ਹੈ ਤੇ ਨਾ ਹੀ ਗੁਰੂ ਘਰ ਜਾਂਦੇ ਸਮੇਂ ਇਹ ਕੰਮ ਕਰਨਾ ਚਾਹੀਦਾ ਹੈ। ਇਹਨਾਂ ਕੰਮਾਂ ਤੋਂ ਪਰਹੇਜ਼ ਹੀ ਬਹੁਤ ਚੰਗਾ ਹੈ। ਅਤੇ ਹੁਣ ਗੱਲ ਕਰਦੇ ਹਾਂ ਜੀ ਕਿ ਆਪਾਂ ਜਦੋਂ ਗੁਰੂ ਘਰੇ ਜਾਣਾ ਹੈ, ਗੁਰੂ ਦੇ ਅੱਗੇ ਜਾ ਕੇ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਿਹੜੇ-ਕਿਹੜੇ 2 ਕੰਮ ਕਰਨੇ ਹਨ। ਉਹ ਕੰਮ ਕਰਨੇ ਹਨ ਜੀ, ਸਭ ਤੋਂ ਪਹਿਲਾ ਕੰਮ ਕਿ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਫਿਰ ਖੜੇ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਮੇਰੇ ਨਿਮਾਣੇ ਤੇ ਤਰਸ ਕਰੋ, ਮੇਰੇ ਮਨ ਦੇ ਸਾਰੇ ਹੀ ਵਿਸ਼ੇ ਵਿਕਾਰ ਦੂਰ ਕਰ ਦਿਓ, ਮੇਰੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਇਹ 5 ਕੁਰੀਤੀਆਂ ਨੂੰ ਦੂਰ ਕਰ ਦਿਓ। ਜੋ ਵੀ ਸਾਡੀਆਂ ਕਮੀਆਂ ਹੋਣ, ਸਾਡੇ ਅੰਦਰ ਵਿਸ਼ੇ ਵਿਕਾਰ ਹਨ, ਅੰਦਰ ਦੀਆਂ ਕਮੀਆਂ ਨੂੰ ਵੀ ਦੂਰ ਕਰ ਦੇਣਾ। ਜਿਵੇਂ ਕਿ ਕਈਆਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ, ਕਈਆਂ ਦੇ ਵਿੱਚ ਸਹਿਣਸ਼ੀਲਤਾ ਦੀ ਕਮੀ ਹੁੰਦੀ ਹੈ ਜਾਂ ਹੋਰ ਵੀ ਬਹੁਤ ਸਾਰੇ ਔਗਣ ਹੁੰਦੇ ਹਨ। ਜੋ ਜੋ ਔਗਣ ਤੇ ਕਮੀਆਂ ਹਨ ਆਪਣੇ ਗੁਰੂ ਦੇ ਅੱਗੇ ਰੱਖ ਦੇਣੀਆਂ ਹਨ ਅਤੇ ਕਹਿਣਾ ਹੈ, ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੈਨੂੰ ਇਹਨਾਂ ਔਗਣਾਂ ਤੋਂ ਬਚਾ ਲਓ, ਮੇਰੇ ਅੰਦਰ ਦੀ ਨਿਮਰਤਾ, ਸਹਿਣਸ਼ੀਲਤਾ, ਪ੍ਰੇਮ ਪਿਆਰ, ਗੁਰੂ ਪ੍ਰਤੀ ਸਤਿਕਾਰ, ਗੁਰੂ ਪ੍ਰਤੀ ਭਰੋਸਾ ਮੈਨੂੰ ਬਖਸ਼ ਦਿਓ ਅਤੇ ਮੈਂ ਹਮੇਸ਼ਾ ਹੀ ਗੁਰੂ ਘਰ ਜਾ ਕੇ ਗੁਰੂ ਦੇ ਕੋਲੋਂ ਮੰਗਣਾ ਨਾ ਭੁੱਲ ਜਾਵਾਂ, ਮੇਰੇ ਮਨ ਵਿੱਚ ਕਦੀ ਹੰਕਾਰ ਨਾ ਆ ਜਾਵੇ। ਭਾਵ ਕਿ ਹਮੇਸ਼ਾ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਪਾਤਸ਼ਾਹ ਜੀ ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਭਾਵ ਕਿ ਬਾਣੀ ਪੜ੍ਹਨੀ ਜਾਂ ਗੁਰੂ ਘਰ ਜਾ ਕੇ ਗੁਰੂ ਦੀ ਸੇਵਾ ਕਰਨੀ, ਇਹ ਦਾਤਾਂ ਮੇਰੀ ਝੋਲੀ ਦੇ ਵਿੱਚ ਪਾ ਦਿਓ। ਜਦੋਂ ਆਪਾਂ ਰੋਜ਼-ਰੋਜ਼ ਜਾ ਕੇ ਇਹੀ ਅਰਦਾਸ ਬੇਨਤੀ ਕਰਾਂਗੇ ਤਾਂ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਜ਼ਰੂਰ ਕਰ ਦੇਣਗੇ। ਬਸ ਲੋੜ ਪਰਮਾਤਮਾ ਦੀ ਕਿਰਪਾ ਦੀ ਹੀ ਹੈ। ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ, ਚਾਹੇ ਪੰਜ ਬਾਣੀ ਦਾ ਪਾਠ ਹੀ ਪੜ੍ਹ ਲਈਏ, ਚਾਹੇ Japji sahib ਦਾ ਪਾਠ ਕਰ ਲਈਏ, ਕਿਸੇ ਵੀ ਸ਼ਬਦ ਉੱਤੇ ਵਿਚਾਰ ਕਰ ਲਈਏ, ਤਾਂ ਸਾਡਾ ਜੀਵਨ ਆਪਣੇ ਆਪ ਹੀ ਬਦਲ ਜਾਵੇਗਾ। ਅਤੇ ਉਸ ਤੋਂ ਬਾਅਦ ਦੂਸਰਾ ਕੰਮ ਹੈ ਜੀ ਕਿ ਜਦੋਂ ਵੀ ਗੁਰੂ ਘਰੇ ਜਾਓ ਤਾਂ ਕਦੇ ਵੀ ਸਾਨੂੰ ਕਾਹਲੇ ਨਹੀਂ ਪੈਣਾ ਚਾਹੀਦਾ। ਗੁਰੂ ਦੀ ਗੋਦ ਵਿੱਚ ਬੈਠ ਕੇ ਕੁਝ ਦੇਰ ਹਾਜ਼ਰੀ ਲਗਵਾਉਣੀ ਚਾਹੀਦੀ ਹੈ। ਉਸ ਵੇਲੇ ਜੋ ਵੀ ਕਥਾ ਕੀਰਤਨ ਹੋ ਰਿਹਾ ਹੋਵੇ ਜਾਂ ਬਾਣੀ ਦਾ ਜਾਪ ਚੱਲ ਰਿਹਾ ਹੋਵੇ, ਉਸ ਨੂੰ ਬੜੇ ਹੀ ਧਿਆਨ ਦੇ ਨਾਲ ਸਰਵਣ ਕਰਿਆ ਕਰੋ, ਕਿਉਂਕਿ ਕਈ ਵਾਰ ਅਸੀਂ ਬੜੀਆਂ ਹੀ ਮੁਸ਼ਕਿਲਾਂ ਦੀ ਸਮੱਸਿਆ ਨੂੰ ਲੈ ਕੇ ਗੁਰੂ ਘਰੇ ਜਾਂਦੇ ਹਾਂ ਤੇ ਚਾਹੁੰਦੇ ਹਾਂ ਕਿ ਸਾਡੀਆਂ ਮੁਸ਼ਕਿਲਾਂ ਦਾ ਹੱਲ ਪਰਮਾਤਮਾ ਜੀ ਗੁਰੂ ਘਰ ਪਹੁੰਚਦੇ ਸਮੇਂ ਉਸੇ ਵੇਲੇ ਹੀ ਕਰ ਦੇਣ, ਸਾਡੇ ਰਸਤੇ ਸਾਰੇ ਹੀ ਸਾਫ਼ ਕਰ ਦੇਣ।
ਪਰ ਅਸੀਂ ਸਮਝ ਨਹੀਂ ਪਾਉਂਦੇ। ਜਦੋਂ ਸਾਡੇ ਗੁਰੂ ਦਾ ਸਾਡੇ ਵੱਲ ਧਿਆਨ ਹੋ ਗਿਆ ਤਾਂ ਪਰਮਾਤਮਾ ਜੀ ਸਾਡੇ ਤੇ ਕਿਰਪਾ ਜ਼ਰੂਰ ਕਰ ਦਿੰਦੇ ਹਨ। ਉਹ ਸਾਡੀਆਂ ਪਰੇਸ਼ਾਨੀਆਂ ਦਾ ਹੱਲ ਆਪ ਕਰ ਦੇਣਗੇ। ਇਸ ਲਈ ਜਦੋਂ ਵੀ ਗੁਰੂ ਘਰ ਜਾਂਦੇ ਹੋ, ਕਥਾ ਕੀਰਤਨ ਜੋ ਵੀ ਹੋ ਰਿਹਾ ਹੋਵੇ, ਗੁਰਬਾਣੀ ਦਾ ਪਾਠ ਚੱਲ ਰਿਹਾ ਹੋਵੇ, ਉਸ ਨੂੰ ਬੜੇ ਹੀ ਧਿਆਨ ਦੇ ਨਾਲ ਸਰਵਣ ਕਰਨਾ ਹੈ। ਗੁਰੂ ਦੇ ਉਪਦੇਸ਼ ਨੂੰ ਸਮਝਣਾ ਹੈ। ਉਸ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਕਿਹੜੀ ਮੱਤ ਬਖਸ਼ੀ ਹੈ, ਉਸ ਮੱਤ ਤੇ ਚੱਲਣਾ ਹੈ। ਤੁਹਾਡਾ ਜੀਵਨ ਆਪਣੇ ਆਪ ਹੀ ਸਫਲਾ ਹੋ ਜਾਵੇਗਾ। ਜੋ ਵੀ ਤੁਹਾਨੂੰ ਉਥੋਂ ਪ੍ਰਸ਼ਾਦ ਦੇ ਵਿੱਚ ਮਿਲਦਾ ਹੈ, ਉਸ ਨੂੰ ਤੁਸੀਂ ਜ਼ਰੂਰ ਛਕਣਾ ਹੈ, ਜਿਸ ਦੇ ਨਾਲ ਤੁਹਾਡੇ ਤਨ ਮਨ ਧਨ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ, ਤੁਹਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਕਿਉਂਕਿ ਉਸ ਪ੍ਰਸ਼ਾਦ ਦੇ ਲਈ ਪਰਮਾਤਮਾ ਜੀ ਦੇ ਅੱਗੇ ਅਰਦਾਸ ਹੋਈ ਹੁੰਦੀ ਹੈ, ਜਿਸ ਦੇ ਨਾਲ ਤੁਹਾਡੇ ਤਨ ਦੇ ਰੋਗ ਵੀ ਠੀਕ ਹੋ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਹਮੇਸ਼ਾ ਹੀ ਗੁਰੂ ਘਰ ਵਿੱਚ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦੇਣਾ ਜੀ। ਪਰਮਾਤਮਾ ਦੀ ਮਿਹਰ ਤੇ ਕਿਰਪਾ ਦੀ ਨਜ਼ਰ ਹਮੇਸ਼ਾ ਹੀ ਤੁਹਾਡੇ ਤੇ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।